ਧਨਾਸਰੀ ਮਹਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬਿਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਇ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬਿਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਇ। ਬਹੁਤਾ ਬੋਲਣ ਝਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਣ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੁਹ ਚਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ।
ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਜੀ ਅਤੀ ਵਡਭਾਗੇ ਹੋ ਜੋ ਕਿ ਨਿਤ ਕਰਮ ਅਨੁਸਾਰ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਵੱਲੋਂ ਬਖਸ਼ਿਆ ਹੋਇਆ ਅਮੋਲਕ ਮਨੁੱਖਾ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਗੁਰੂ ਸੰਗਤ ਜੀ, ਜੋ ਆਪ ਜੀਆਂ ਨੇ ਹੁਣੇ ਸ਼ਬਦ ਸਰਵਣ ਕੀਤਾ ਹੈ, ਇਹ ਪਾਵਨ ਸ਼ਬਦ ਅੱਜ ਦਾ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਹੈ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਇਹ ਪਾਵਨ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਛੇ ਸੌ ਇਕਾਹਠ ਤੇ ਛੇ ਸੌ ਬਾਹਠ ਦੇ ਉੱਪਰ ਅੰਕਿਤ ਹੈ। ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਥੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਤਿਗੁਰ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਬਹੁਤਾ ਬੋਲਣ ਝਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਨੇ ਸਾਡੇ ਉੱਪਰ ਬਹੁਤ ਬਖਸ਼ਿਸ਼ਾਂ ਕੀਤੀਆਂ।
ਪਰ ਉਹਨਾਂ ਬਖਸ਼ਿਸ਼ਾਂ ਨੂੰ ਕਈ ਲੋਕ ਭੁੱਲ ਜਾਂਦੇ ਹਨ ਤੇ ਪਰਮਾਤਮਾ ਦੇ ਨਾਲ ਰੁੱਸੇ ਗਿਲੇ ਕਰਦੇ ਹਨ ਕਿ ਪਰਮਾਤਮਾ ਨੇ ਸਾਨੂੰ ਕੀ ਦਿੱਤਾ ਹੈ, ਪਰਮਾਤਮਾ ਨੇ ਸਾਡੇ ਨਾਲ ਇਦਾਂ ਕਰ ਲਿਆ, ਪਰਮਾਤਮਾ ਨੇ ਉਹ ਕੀਤਾ, ਪਰਮਾਤਮਾ ਨੇ ਇਦਾਂ ਕਰ ਦਿੱਤਾ, ਪਰਮਾਤਮਾ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਸਾਨੂੰ ਕੁਝ ਵੀ ਨਹੀਂ ਦਿੱਤਾ। ਬਹੁਤ ਕੁਝ ਉਲਾਂਭੇ ਦਿੰਦਾ ਮਨੁੱਖ। ਸਤਿਗੁਰੂ ਕਹਿੰਦੇ ਬਿਨਾਂ ਮਤਲਬ ਤੋਂ ਗਿਲੇ ਕਰੀ ਜਾਣੇ, ਬਹੁਤਾ ਬੋਲਣ ਝੱਖਣ ਹੋਏ। ਝੱਖਣ ਮਤਲਬ ਵਿਅਰਥ ਹੈ, ਬਕਵਾਸ ਹੈ, ਕਿਉਂਕਿ ਅਸੀਂ ਉਹ ਤੇ ਹੁਕਮ ਤੋਂ ਆਕੀ ਨਹੀਂ ਹੋ ਸਕਦੇ। ਜੋ ਵੀ ਹੋ ਰਿਹਾ ਉਹਦੇ ਹੁਕਮ ਦੇ ਵਿੱਚ ਹੋ ਰਿਹਾ, ਪਰ ਅਸੀਂ ਆਪਣੇ ਕਰਮਾਂ ਨੂੰ ਭੁੱਲ ਜਾਂਦੇ ਹਾਂ, ਜਿਹੜੇ ਵਿਕਾਰ ਮਨੁੱਖ ਜੀਵਨ ਦੇ ਵਿੱਚ ਕਰ ਰਿਹਾ। ਅਸੀਂ ਉਹਨੂੰ ਭੁੱਲ ਕੇ ਰੱਬ ਦੇ ਨਾਲ ਰੁੱਸੇ ਗਿਲੇ ਕਰਦੇ ਹਾਂ। ਰੱਬ ਨੇ ਨਹੀਂ, ਰੱਬ ਤਾਂ ਸਤਿਗੁਰੂ ਸਾਹਿਬ ਕਹਿੰਦੇ ਸਤਿਗੁਰੂ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉਂ ਹੋਏ। ਉਹ ਤਾਂ ਹਮੇਸ਼ਾ ਹੀ ਦਇਆ ਕਰਦਾ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ। ਏਕ ਨਦਰ ਕਰ ਵੇਖੇ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈ। ਪਰ ਕਮੀ ਸਾਡੇ ਅੰਦਰ ਹੈ, ਅੰਦਰ ਵਿਕਾਰ ਹਨ। ਅਸੀਂ ਜੇ ਬਾਹਰੋਂ ਹੀ ਥੋੜਾ ਸਮਾਂ ਕਰ ਲਿਆ, ਥੋੜਾ ਸਮਾਂ ਪਾਠ ਕਰ ਲਿਆ ਜਾਂ ਧਾਰਮਿਕ ਪਹਿਰਾਵਾ ਧਾਰਨ ਕਰ ਲਿਆ, ਪਰ ਜਿਹੜੀ ਅੰਦਰ ਵਿਕਾਰਾਂ ਦੀ ਬਦਬੂ ਹੈ। ਇੱਕ ਬੜੀ ਸੋਹਣੀ ਕਹਾਣੀ ਕਿਸੇ ਨੇ ਲਿਖੀ ਆ। ਇੱਕ ਪਿੰਡ ਦੇ ਵਿੱਚ ਕਿਸੇ ਖੂਹ ਦੇ ਵਿੱਚ ਇੱਕ ਬਿੱਲੀ ਮਰ ਜਾਂਦੀ ਹੈ ਖੂਹ ਦੇ ਵਿੱਚ। ਹੁਣ ਉਹ ਪਾਣੀ ਪਿੰਡ ਦੇ ਲੋਕ ਪੀਂਦੇ ਆ ਤੇ ਪਾਣੀ ਦੇ ਵਿੱਚੋਂ ਬਦਬੂ ਆ ਰਹੀ ਹੈ। ਤੇ ਅੱਜ ਪਿੰਡ ਵਾਲਿਆਂ ਨੇ ਫੈਸਲਾ ਕੀਤਾ ਵੀ ਖੂਹ ਖਾਲੀ ਕਰੋ, ਪਾਣੀ ਸਾਰਾ ਕੱਢਿਓ ਬਾਹਰ। ਉਹਨਾਂ ਨੇ ਸਾਰਾ ਪਾਣੀ ਬਾਹਰ ਕੱਢ ਦਿੱਤਾ। ਇੱਕ ਸਿਆਣਾ ਬੰਦਾ ਤੁਰਿਆ ਆਉਂਦਾ ਸੀ, ਮਹਾਂਪੁਰਸ਼ ਸੀ ਕੋਈ। ਉਹਨੇ ਪੁੱਛਿਆ, ਭਾਈ ਖੂਹ ਦੇ ਵਿੱਚੋਂ ਪਾਣੀ ਕਿਉਂ ਕੱਢੀ ਜਾਂਦੇ ਹੋ? ਕਹਿਣ ਲੱਗੇ ਜੀ ਇਹਦੇ ਵਿੱਚ ਬਿੱਲੀ ਮਰ ਗਈ ਹੈ ਤੇ ਪਾਣੀ ਵਿੱਚੋਂ ਬਦਬੂ ਆਉਂਦੀ, ਇਸ ਕਰਕੇ ਅਸੀਂ ਪਾਣੀ ਖਾਲੀ ਕਰ ਰਹੇ। ਠੀਕ ਹੈ। ਤੇ ਦੋ ਚਾਰ ਦਿਨ ਬਾਅਦ ਉਹ ਫੇਰ ਵਾਪਸ ਨਿਕਲਿਆ, ਉਹੀ ਬੰਦੇ ਖੂਹ ਦੇ ਵਿੱਚੋਂ ਫੇਰ ਪਾਣੀ ਕੱਢਦੇ ਪਏ। ਹੁਣ ਆਖਿਆ ਵੀ ਪਾਣੀ ਉਦਣ ਵੀ ਤੁਸੀਂ ਕੱਢਦੇ ਸੀ, ਅੱਜ ਵੀ ਕੱਢਦੇ ਪਏ ਹੋ। ਕਹਿਣ ਲੱਗੇ ਜੀ ਬਦਬੂ ਨਹੀਂ ਗਈ, ਪਾਣੀ ਵਿੱਚ ਜਿਹੜੀ ਬਦਬੂ ਆ ਰਹੀ ਹੈ ਨਾ ਉਹ ਖਤਮ ਨਹੀਂ ਹੋਈ।
ਤੇ ਉਹ ਝਾਤੀ ਮਾਰ ਕੇ ਉਸ ਮਹਾਂਪੁਰਸ਼ ਨੇ ਅੰਦਰ ਦੇਖਿਆ ਤੇ ਖੂਹ ਦੇ ਵਿੱਚ ਬਿੱਲੀ ਮਰੀ ਪਈ ਹੈ। ਉਹ ਕਹਿਣ ਲੱਗਾ, ਬਦਬੂ ਭਾਵੇਂ ਤੁਸੀਂ ਸਾਰੀ ਜ਼ਿੰਦਗੀ ਪਾਣੀ ਕੱਢਦੇ ਰਹੋਗੇ ਨਾ, ਤੇ ਪਾਣੀ ਨੇ ਤਾਂ ਬਦਬੂ ਮਾਰੀ ਜਾਣੀ, ਕਿਉਂਕਿ ਬਿੱਲੀ ਤਾਂ ਅੰਦਰ ਬੈਠੀ ਹੈ, ਮਰੀ ਪਈ ਹੈ। ਅੰਦਰ ਵਿਕਾਰ ਤਾਂ ਅੰਦਰ ਹਨ, ਤੇ ਉਹਨਾਂ ਨੂੰ ਧੋਣ ਦਾ ਤਰੀਕਾ ਹੈ ਕਿ ਉਹਦੇ ਹੁਕਮ ਦੇ ਵਿੱਚ ਚੱਲੀਏ, ਉਹਦੀ ਰਜ਼ਾ ਦੇ ਵਿੱਚ ਚੱਲੀਏ। ਤੇ ਸਤਿਗੁਰੂ ਕਹਿੰਦੇ ਭਾਈ ਮਨੁੱਖ ਰੁੱਸੇ ਗਿਲੇ ਕਰਦਾ ਹੈ, ਹੁਣ ਜੋ ਮਿਲਦਾ ਹੈ ਤੇ ਉਹਦਾ ਤਾਂ ਕਦੇ ਸ਼ੁਕਰਾਨਾ ਨਹੀਂ ਕੀਤਾ, ਤੇ ਜੋ ਨਹੀਂ ਮਿਲਿਆ ਉਹਦੇ ਵਾਸਤੇ ਫਿਰ ਉਹ ਲਾਂਭੇ ਦਿੰਦਾ ਹੈ। ਹਾਂ, ਕੀ ਪਤਾ ਕਿ ਸਾਡੇ ਵਾਸਤੇ ਉਹ ਚੀਜ਼ ਚੰਗੀ ਸੀ ਨਹੀਂ ਚੰਗੀ ਸੀ ਜੋ ਅਸੀਂ ਮੰਗਦੇ ਸੀ। ਉਹ ਤਾਂ ਸਾਡੇ ਭਲੇ ਵਾਸਤੇ ਕਰਦਾ ਨਾ ਸਭ ਕੁਝ। ਸਭ ਕਹਿੰਦੇ ਨੇ ਦਸ ਵਸਤੂ ਲੈ ਪਾਛੇ ਪਾਵੇ, ਜੇ ਬਹੁਤ ਪਦਾਰਥ ਦਿੱਤੇ ਆ ਤੇ ਉਹ ਤਾਂ ਛਪਾ ਲੈ, ਏਕ ਵਸਤ ਕਾਰਨ ਵਿਖੋਟ ਗਵਾਵੇ। ਇੱਕ ਵਸਤੂ ਵਾਸਤੇ ਉਹ ਲਾਂਭੇ ਦਿੰਦਾ ਹੈ। ਪਰ ਪਰਮਾਤਮਾ ਤਾਂ ਇੰਨਾ ਦਿਆਲੂ ਹੈ, ਇੰਨਾ ਬੇਅੰਤ ਹੈ। ਸਭ ਕਹਿੰਦੇ ਬਿਨ ਬੋਲੇ ਜਾਣੇ ਸਭ ਸੋਏ, ਉਹ ਤਾਂ ਬਿਨਾਂ ਬੋਲਿਆਂ ਸਭ ਕੁਝ ਜਾਣਦਾ, ਕਿਉਂਕਿ ਉਹ ਅੰਤਰਜਾਮੀ ਹੈ। ਇੱਕ ਪਾਸੇ ਕਹਿੰਦੇ ਪਰਮਾਤਮਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣ। ਉਹ ਅੰਤਰਜਾਮੀ ਹੈ, ਉਹ ਸਭ ਕੁਝ ਜਾਣਦਾ ਹੈ। ਸਤਿਗੁਰੂ ਕਹਿੰਦੇ ਐਵੇਂ ਲਾਂਭੇ ਦੇਈ ਜਾਣੇ, ਤੇ ਪ੍ਰਮਾਤਮਾ ਦਾ ਇੰਨਾ ਰਹਿਮਤਾਂ ਦਾ ਮੁਜੱਸਮਾ ਹੈ, ਐਡੀ ਵੱਡੀ ਕਿਰਪਾ ਕਰਦਾ ਹੈ। ਕਲਗੀਧਰ ਪਾਤਸ਼ਾਹ ਜੀ ਦਾ ਸਵਈਆ ਕਹਿੰਦੇ ਦੀਨਨ ਕੀ ਪ੍ਰਤਪਾਲ ਕਰੇ ਨਿਤ, ਉਹ ਨਿਤ ਸਾਡੀ ਪ੍ਰਤਪਾਲਣਾ ਕਰ ਰਿਹਾ। ਸੰਤ ਉਬਾਰ ਗਣੀ ਮਨ ਗਾਰੇ, ਪਸ਼ ਪਸ਼ੂ ਨਗ ਨਾਗ ਨਿਰਾਦਵ ਸਰਬ ਸਮੇ, ਸਭ ਕੋ ਪ੍ਰਤਪਾਰੇ, ਪੋਖਤ ਹੈ ਜਲ ਮੇ ਥਲ ਮੇ ਪਲ ਮੇ, ਕਲ ਕੇ ਨਹੀਂ ਕਰਮ ਵਿਚਾਰੇ। ਉਹ ਸਾਡੇ ਕਰਮ ਕੀਤੇ ਹੋਇਆਂ ਨੂੰ ਵੀ ਭੁੱਲ ਜਾਂਦਾ ਹੈ। ਤੇ ਕਿੱਡਾ ਦਿਆਲੂ ਹੈ, ਕਹਿੰਦੇ ਦੀਨ ਦਿਆਲ ਦਇਆ ਨਿਧ, ਨਿਧ ਕਹਿੰਦੇ ਖਜ਼ਾਨਾ, ਉਹ ਤਾਂ ਦਇਆ ਦਾ ਖਜ਼ਾਨਾ ਹੈ। ਦੀਨ ਦਿਆਲ ਦਇਆ ਨਿਧ, ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ। ਉਹ ਕਿੰਨਾ ਦਇਆਵਾਨ ਹੈ, ਕਿੱਡੀ ਵੱਡੀ ਬਖਸ਼ਿਸ਼ ਕਰਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਆਪਾਂ ਦੁਨਿਆਵੀ ਤੌਰ ਤੇ ਵਿਚਰਦੇ ਹਾਂ ਨਾ ਸੰਸਾਰ ਦੇ ਵਿੱਚ, ਜੇ ਆਪਾਂ ਕਿਸੇ ਦੀ ਮਿੱਤਰਤਾ ਸਾਡੀ ਹੋ ਜਾਏ, ਜੇ ਉਹਨੂੰ ਸਾਡੇ ਕਿਸੇ ਔਗਣ ਦਾ ਪਤਾ ਲੱਗ ਜਾਏ, ਉਹ ਸਾਡੇ ਨਾਲ ਨਫ਼ਰਤ ਕਰੇਗਾ, ਸਾਡੇ ਤੋਂ ਦੂਰ ਹੋ ਜਾਏਗਾ।
ਅਸੀਂ ਛੁਪਾਉਂਦੇ ਹਾਂ, ਪਰ ਉਹ ਤਾਂ ਜਾਣਦਾ ਹੈ। ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਉਹ ਕਦੇ ਨਫ਼ਰਤ ਹੀ ਨਹੀਂ ਕਰਦਾ, ਨਹੀਂ ਕਰਦਾ। ਸਤਿਗੁਰੂ ਕਹਿੰਦੇ ਬਹੁਤਾ ਬੋਲਣ ਝੱਖਣ, ਐਵੇਂ ਬਿਨਾਂ ਮਤਲਬ ਤੋਂ ਉਲਾਂਭੇ ਦੇਈ ਜਾਣੇ, ਵਾਹਿਗੁਰੂ ਨੇ ਸਾਡੇ ਨਾਲ ਨਹੀਂ ਚੰਗਾ ਕੀਤਾ, ਵਾਹਿਗੁਰੂ ਨੇ ਸਾਨੂੰ ਨਹੀਂ ਦਿੱਤਾ। ਸਭ ਕਹਿੰਦੇ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਏ। ਕਿਉਂਕਿ ਉਹ ਅੰਤਰਜਾਮੀ ਸਭ ਕੁਝ ਜਾਣਦਾ। ਜਿਹਨੇ ਸਾਨੂੰ ਪੈਦਾ ਕੀਤਾ ਹੈ, ਜਿਹੜਾ ਸਾਡੀ ਪ੍ਰਤਪਾਲਣਾ ਕਰ ਰਿਹਾ ਔਰ ਸਵਾਸ ਸਵਾਸ ਕਰ ਰਿਹਾ, ਹਮੇਸ਼ਾ ਕਰਦਾ ਹੈ। ਇੱਥੋਂ ਤੱਕ ਗੁਰੂ ਸਾਹਿਬ ਕਹਿੰਦੇ ਜਿਹੜੇ ਉਹਦੇ ਪਿਆਰੇ ਬਣ ਜਾਂਦੇ ਆ, ਉਹਨਾਂ ਨੂੰ ਔਖਾ ਸਮਾਂ ਵੀ ਨਹੀਂ ਦੇਖਣ ਦਿੰਦਾ। ਔਖੀ ਘੜੀ ਨਾ ਦੇਖਣ ਦੇਹੀ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਸਵਾਸ ਸਵਾਸ ਪ੍ਰਤਪਾਲਣਾ ਕਰਦਾ ਹੈ। ਤੇ ਬਿਨਾਂ ਮਤਲਬ ਤੋਂ ਉਲਾਂਭੇ ਦੇਈ ਜਾਣੇ, ਤੇ ਸਤਿਗੁਰੂ ਕਹਿੰਦੇ ਚੰਗੀ ਗੱਲ ਨਹੀਂ ਹੈ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਆਰੰਭਤਾ ਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਜੀਉ ਤਪਤ ਹੈ ਬਾਰੋ ਬਾਰ। ਉਹ ਇਸ ਕਰਕੇ ਉਲਾਂਭੇ ਦੇ ਰਿਹਾ ਕਿਉਂਕਿ ਉਹ ਅੰਦਰੋਂ ਤਪ ਰਿਹਾ ਹੈ। ਤੇ ਅਸੀਂ ਤਾਂ ਇੰਨੇ ਤਪਦੇ ਹਾਂ, ਗੁਰੂ ਸਾਹਿਬ ਮਹਾਰਾਜ ਕਹਿੰਦੇ ਜੀਅੜਾ ਅਗਨ ਬਰਾਬਰ ਤਪੈ, ਭੀਤਰ ਬੱਗੇ ਕਾਤੀ। ਕਾਤੀ ਕਹਿੰਦੇ ਕੈਂਚੀ ਹੈ ਅੰਦਰ। ਪਰ ਕਹਿੰਦੇ ਨਾਲ ਸਤਿਗੁਰ ਕਹਿੰਦੇ ਪਰਨਵਤ ਨਾਨਕ ਹੁਕਮ ਪਛਾਣੇ, ਜੇ ਉਹਦੇ ਹੁਕਮ ਨੂੰ ਪਛਾਣ ਲੈ ਨਾ, ਸੁੱਖ ਹੋਵੇ ਦਿਨ ਰਾਤੀ। ਤੇ ਮਨੁੱਖ ਤੜਫਦਾ ਕਿਉਂ ਹੈ? ਇਸ ਕਰਕੇ ਤੜਫਦਾ ਹੈ ਕਿਉਂਕਿ ਉਹਦੇ ਕੋਲ ਪਰਮੇਸ਼ਰ ਦਾ ਨਾਮ ਨਹੀਂ ਹੈ, ਬਾਰ-ਬਾਰ ਤੜਫ ਰਿਹਾ, ਅੰਦਰੋਂ ਤਪਿਆ ਹੋਇਆ। ਬਾਹਰ ਭਾਵੇਂ ਏਸੀ ਕਮਰਿਆਂ ਦੇ ਵਿੱਚ ਰਹਿੰਦਾ ਹੋਵੇ, ਏਸੀ ਗੱਡੀਆਂ 'ਚ ਘੁੰਮਦਾ ਹੋਵੇ, ਪਰ ਅੰਦਰੋਂ ਤਪ ਰਿਹਾ। ਸਤਿਗੁਰੂ ਕਹਿੰਦੇ ਨਾ, ਅਸਾੜ ਤਪੰਦਾ ਤਿਸ ਲੱਗੇ ਹਰ ਨਾਹ ਨ ਜਿਨਾ ਪਾਸ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਫਿਰ ਨਾਲ ਇਹ ਵੀ ਕਿਹਾ ਗੁਰੂ ਸਾਹਿਬ ਨੇ, ਕਹਿੰਦੇ ਭਾਈ ਜਦੋਂ ਰੱਬ ਭੁੱਲ ਜਾਂਦਾ ਹੈ ਨਾ ਤੇ ਮਨੁੱਖ ਤਪਦਾ ਹੈ, ਬਹੁਤ ਯਤਨ ਕੀਤਾ ਜਾਂਦਾ ਹੈ। ਆ ਗਰਮੀ ਤੋਂ ਆਪਾਂ ਬਚਦੇ ਹਾਂ ਨਾ ਬਾਹਰੋਂ, ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਦਰਖਤਾਂ ਦੀਆਂ ਛਾਵਾਂ ਦੇ ਥੱਲੇ ਬੈਠਦੇ ਸਨ, ਨਹਿਰਾਂ ਨਦੀਆਂ ਦੇ ਕਿਨਾਰਿਆਂ ਤੇ ਚਲੇ ਜਾਣਾ, ਸਰੀਰ ਨੂੰ ਚੰਦਨ ਲਾ ਲੈਣਾ ਵੀ ਠੰਡਕ ਮਿਲ ਜਾਏਗੀ। ਫਿਰ ਸਮੇਂ ਬਦਲ ਗਏ, ਹੱਥਾਂ ਵਾਲੇ ਪੱਖੇ ਆ ਗਏ, ਫਿਰ ਪੱਖੇ ਆ ਗਏ, ਬਿਜਲੀ ਵਾਲੇ ਪੱਖੇ ਆ ਗਏ, ਕੂਲਰ ਆ ਗਏ, ਏਸੀ ਆ ਗਏ, ਪਰ ਅੰਦਰ ਫਿਰ ਵੀ ਤਪਦਾ ਪਿਆ।
ਇਸ ਕਰਕੇ ਤਪਦਾ ਹੈ, ਸਤਿਗੁਰੂ ਕਹਿੰਦੇ ਉਹਦੇ ਕੋਲ ਨਾਮ ਨਹੀਂ ਹੈ। ਉਹ ਬੜਾ ਸੋਹਣਾ ਸਤਿਗੁਰੂ ਦਾ ਸ਼ਬਦ ਸ਼ਲੋਕ ਹੈ, ਕਹਿੰਦੇ ਚੰਦਨ ਚੰਦ ਨਾ ਸਰਦ ਰੁੱਤ, ਨਾ ਤਾਂ ਪੂਰੇ ਸਰੀਰ ਤੇ ਚੰਦਨ ਲਾਉਣ ਦੇ ਅੰਦਰ ਠੰਡਕ ਆਏਗੀ। ਚੰਦਰਮਾ ਦੀ ਰੋਸ਼ਨੀ ਬੜੀ ਸੋਹਣੀ ਹੁੰਦੀ, ਠੰਡੀ ਹੁੰਦੀ ਹੈ। ਚੰਦਨ ਚੰਦ ਨਾ ਸਰਦ ਰੁੱਤ, ਨਾ ਇਹਨੂੰ ਠੰਡ ਦੀ ਰੁੱਤ ਠੰਡਾ ਕਰ ਸਕਦੀ ਅੰਦਰ ਜੋ ਤਪ ਰਿਹਾ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿੱਟੀ ਘਾਮ, ਘਾਮ ਕਹਿੰਦੇ ਗਰਮੀ, ਮੂਲ ਨਾ ਮਿੱਟੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਸੀਤਲ ਹੋ ਜਾਏਗਾ, ਅੰਦਰੋਂ ਠੰਡਾ ਠਾਰ ਹੋ ਜਾਏਗਾ। ਕਦੋਂ ਹੋਏਗਾ? ਜਦੋਂ ਪਰਮੇਸ਼ਰ ਦਾ ਨਾਮ ਤੇਰੇ ਹਿਰਦੇ ਵਿੱਚ ਵਸੇ। ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਸਭ ਕਹਿੰਦੇ ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜੀਵਨ ਦੇ ਵਿੱਚ ਆ ਬਾਹਰਲੀ ਤਪਸ਼ ਫਿਰ ਉਹਨੂੰ ਕੁਛ ਵੀ ਨਹੀਂ ਕਰ ਸਕਦੀ। ਹੁਣ ਗੁਰੂ ਸਾਡੇ ਸਾਹਮਣੇ ਤਾਂ ਪ੍ਰੈਕਟੀਕਲ ਕੀਤਾ ਨਾ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ ਆ, ਪਰ ਕਿੰਨੀ ਠੰਡਕ ਹੋਏਗੀ, ਕਿੰਨੀ ਸ਼ਾਂਤੀ ਹੋਏਗੀ। ਜਿਹੜੇ ਉੱਥੇ ਬੈਠ ਕੇ ਵੀ ਕਹਿ ਰਹੇ ਆ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਹੁਣ ਸਤਿਗੁਰੂ ਜੀ ਦੱਸ ਰਹੇ ਆ, ਕਹਿੰਦੇ ਤਪਦਾ ਕੌਣ ਹੈ ਤੇ ਕਿਉਂ ਤਪ ਰਿਹਾ, ਇਹ ਸਾਰਾ ਸ਼ਬਦ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਵਿਕਾਰ, ਵਿਕਾਰਾਂ ਦੇ ਵਿੱਚ ਬਹੁਤ ਖਪਿਆ, ਬਾਰ ਬਾਰ ਤਪ ਰਿਹਾ। ਹੁਣ ਕਾਰਨ ਦੱਸਦੇ ਆ ਗੁਰੂ ਸਾਹਿਬ ਜੀ, ਕਹਿੰਦੇ ਜੈ ਤਨ ਬਾਣੀ ਵਿਸਰ ਜਾਏ। ਹੁਣ ਤਨ ਦੇ ਨੰਨੇ ਨੂੰ ਸਿਆਰੀਏ, ਜਿਸ ਤਨ ਦੇ ਵਿੱਚੋਂ, ਜਿਸ ਸਰੀਰ ਦੇ ਵਿੱਚੋਂ ਬਾਣੀ ਚਲੇ ਗਈ, ਜੈ ਤਨ ਬਾਣੀ ਵਿਸਰ ਜਾਏ। ਆਪਾਂ ਰਸਨਾ ਨਾਲ ਬੋਲ ਰਹੇ ਹਾਂ, ਅੱਖਾਂ ਨਾਲ ਬਾਣੀ ਦੇ ਦਰਸ਼ਨ ਕਰਦੇ ਹਾਂ, ਕੰਨਾਂ ਨਾਲ ਸੁਣਦੇ ਹਾਂ, ਤੇ ਇਹ ਸਾਰਾ ਕੁਝ ਸਰੀਰ ਦੇ ਨਾਲ ਹੀ ਸੰਬੰਧ ਰੱਖਦਾ ਹੈ ਨਾ। ਕਹਿੰਦੇ ਸਰੀਰ ਦੇ ਵਿੱਚੋਂ ਜਿੱਦਣ ਬਾਣੀ ਭੁੱਲ ਗਈ ਨਾ, ਜੈ ਤਨ ਬਾਣੀ ਵਿਸਰ ਜਾਏ, ਉਹਦੀ ਹਾਲਤ ਕਿੱਦਾਂ ਦੀ ਆ? ਜਿਉਂ ਪੱਕਾ ਰੋਗੀ ਬਿਲ ਲਾਏ। ਪੱਕਾ ਰੋਗ ਕਿਹੜਾ ਹੁੰਦਾ? ਕੋਹੜ ਦਾ ਰੋਗ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਉਹਦਾ ਇਲਾਜ ਨਹੀਂ ਸੀ, ਛੂਆਛਾਤ ਦਾ ਰੋਗ ਹੁੰਦਾ ਸੀ, ਉਹਦੇ ਕੋਲ ਵੀ ਕੋਈ ਨਹੀਂ ਜਾਂਦਾ ਸੀ ਜਿਹੜਾ ਬੰਦਾ ਕੋਹੜ ਦਾ ਰੋਗ ਹੁੰਦਾ ਸੀ। ਬਥੇਰੀਆਂ ਉਦਾਹਰਨਾਂ ਬਾਣੀ ਦੇ ਵਿੱਚ ਆਉਂਦੀ। ਇਹਦੇ ਨਾਲ ਵੀ ਸੰਪਰਦਾਈ ਜਿਹੜੇ ਲੋਕਾਂ ਨੇ ਸਟੀਕ ਕੀਤਾ, ਉਹਦੇ ਨਾਲ ਇਹ ਸਾਖੀ ਵੀ ਜੋੜੀ ਗਈ ਹੈ ਵੀ ਗੁਰੂ ਨਾਨਕ ਸਾਹਿਬ ਜੀ ਦੀਪਾਲਪੁਰ ਗਏ ਸੀ, ਕੋਹੜੀ ਸੀ, ਉੱਥੇ ਸ਼ਬਦ ਉਚਾਰਨ ਕੀਤਾ। ਪਰ ਇਹ ਸਾਡੇ ਵਾਸਤੇ ਹੈ, ਸਾਰਿਆਂ ਵਾਸਤੇ ਹੈ, ਆਉਣ ਵਾਲੇ ਸਮੇਂ ਵਾਸਤੇ ਵੀ ਹੈ ਬਾਣੀ ਜਿਹੜੀ ਹੈ। ਸਤਿਗੁਰੂ ਕਹਿੰਦੇ ਭਾਈ ਜਿਸ ਸਰੀਰ ਦੇ ਵਿੱਚੋਂ ਬਾਣੀ ਭੁੱਲ ਗਈ, ਉਹ ਇਦਾਂ ਤੜਫਦਾ ਹੈ, ਜੈ ਤਨ ਬਾਣੀ ਵਿਸਰ ਜਾਏ, ਜਿਉਂ ਪੱਕਾ ਰੋਗੀ ਬਿਲਲਾਏ। ਹੁਣ ਦੇਖੋ ਨਾ, ਸਤਿਗੁਰੂ ਨੇ ਜਿੱਥੇ ਸਾਡੇ ਅੰਦਰਲੇ ਰੋਗਾਂ ਨੂੰ ਦੂਰ ਕੀਤਾ, ਉੱਥੇ ਬਾਹਰਲੇ ਸਰੀਰਕ ਰੋਗਾਂ ਵਾਸਤੇ ਵੀ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਤਰਨ ਤਾਰਨ ਸਾਹਿਬ ਵਿਖੇ ਇੱਕ ਅੰਮ੍ਰਿਤ ਵੇਲੇ ਦਾ ਸਮਾਂ ਸੀ ਤੇ ਇੱਕ ਪਿੰਡ ਦਾ ਚੌਧਰੀ ਸੀ, ਸਾਧ ਸੰਗਤ ਜੀ, ਉਹਨੂੰ ਕੋਹੜ ਦਾ ਰੋਗ ਹੋ ਗਿਆ ਤੇ ਉਹ ਹੁਣ ਬੜਾ ਤੜਫਦਾ ਹੈ, ਸਰੀਰ ਬੜਾ ਤੜਫਦਾ ਹੈ ਤੇ ਲਾਗੇ ਵੀ ਕੋਈ ਨਹੀਂ ਆਉਂਦਾ। ਉਹਨੇ ਫਿਰ ਆਪਣੇ ਬੱਚਿਆਂ ਨੂੰ ਆਖਿਆ ਵੀ ਮੈਨੂੰ ਨਦੀ ਦੇ ਵਿੱਚ ਜਲ ਪ੍ਰਵਾਹ ਕਰ ਦਿਓ, ਮੈਂ ਸਰੀਰ ਦਾ ਕਸ਼ਟ ਨਹੀਂ ਸਹਿ ਸਕਦਾ। ਬੜਾ ਤੜਫਦਾ, ਚੀਕਾਂ ਮਾਰਦਾ, ਬੜੀ ਬਰਲਾਪ ਹੋ ਰਿਹਾ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਸਤਿਗੁਰੂ ਕਹਿੰਦੇ ਕੌਣ ਹੈ? ਕਹਿੰਦੇ ਜੀ ਚੌਧਰੀ ਹੈ ਤੇ ਉਹ ਕੋਹੜ ਦੇ ਰੋਗ ਦੇ ਨਾਲ ਪੀੜਤ ਹੈ ਤੇ ਉਹਦੀ ਇੱਛਾ ਹੈ ਕਿ ਮੈਨੂੰ ਤੁਸੀਂ ਜਲ ਪ੍ਰਵਾਹ ਕਰ ਦਿਓ ਪਾਣੀ ਦੇ ਜੀਂਦੇ ਨੂੰ, ਮੈਂ ਰਹਿਣਾ ਨਹੀਂ ਚਾਹੁੰਦਾ, ਸਰੀਰ ਮੇਰਾ ਬੜਾ ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ। ਗੁਰੂ ਸਾਹਿਬ ਕਹਿੰਦੇ ਉਹਨੂੰ ਲਿਆਓ। ਪਹਿਲਾ ਕੋਹੜੀ ਘਰ ਬਣਾਇਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਤਰਨ ਤਾਰਨ ਸਾਹਿਬ ਦੇ ਵਿੱਚ, ਵੀ ਜਿੱਥੇ ਸਤਿਗੁਰੂ ਮਹਾਰਾਜ ਸਾਡੇ ਅੰਦਰਲੇ ਰੋਗ ਕੱਟਦੇ ਆ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੇ ਜਮ ਕੀ ਫੰਦਾ। ਉਥੋਂ ਸਾਡੇ ਸਰੀਰਕ ਰੋਗ ਵੀ ਸਤਿਗੁਰੂ ਦੂਰ ਕੀਤੇ। ਚਾਹੇ ਗੁਰੂ ਹਰਰਾਏ ਸਾਹਿਬ ਜੀ ਦਾ ਸਮਾਂ ਹੁੰਦਾ ਹੈ, ਵੱਡਾ ਦਵਾਖਾਨਾ ਤਿਆਰ ਕੀਤਾ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਸ ਕਰਕੇ ਤੂੰ ਜੀਵਨ ਦੇ ਵਿੱਚ ਤੜਫ ਰਿਹਾ ਹੈ, ਤੇਰੇ ਅੰਦਰ ਤਪਸ਼ ਹੈ। ਕਿਉਂ ਹੈ? ਕਿਉਂਕਿ ਤੇਰੇ ਅੰਦਰ ਪਰਮੇਸ਼ਰ ਦੀ ਬਾਣੀ ਨਹੀਂ ਹੈ। ਸਰੀਰ ਵਿੱਚ ਨਹੀਂ ਤੇ ਮਨ ਵਿੱਚ ਕਿੱਥੇ ਪਹੁੰਚ ਜਾਏਗੀ? ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਫਿਰ ਐਵੇਂ ਉਲਾਂਭੇ ਦੇਈ ਜਾਣੇ, ਕਰਨਾ ਕੁਛ ਵੀ ਨਹੀਂ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਹੁਣ ਸਤਿਗੁਰੂ ਯਾਦ ਕਰਾ ਰਹੇ ਭਾਈ, ਜਿਹੜੇ ਕਹਿੰਦੇ ਨਾ ਰੱਬ ਨੇ ਕੀ ਦਿੱਤਾ। ਪਹਿਲੀ ਗੱਲ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਤੈਨੂੰ ਮਨੁੱਖਾ ਜਨਮ ਮਿਲਿਆ, ਹਰੇਕ ਨੂੰ ਥੋੜ੍ਹੇ ਮਿਲਦਾ ਹੈ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈਐ, ਉਹਦੀ ਕਿਰਪਾ ਦੇ ਨਾਲ ਮਨੁੱਖਾ ਜੀਵਨ ਪ੍ਰਾਪਤ ਹੋਇਆ ਸਾਨੂੰ। ਇੱਕ ਸ਼ਬਦ ਪੜ੍ਹਿਆ ਜਾਂਦਾ ਹੈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਓ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਹੁਣ ਇਹਦਾ ਅਰਥ ਕੀ ਕੀਤਾ ਜਾਂਦਾ ਹੈ ਕਿ ਮਨੁੱਖ ਜਿਹੜਾ ਸੀ ਨਾ, ਮਨੁੱਖ ਬਣਨ ਤੋਂ ਪਹਿਲਾਂ, ਇਹ ਸਰੀਰ ਲੈਣ ਤੋਂ ਪਹਿਲਾਂ ਹੁਣ ਕਿਹੜੀ ਜੂਨ ਵਿੱਚ ਸੀ ਕਿਸੇ ਨੂੰ ਕੀ ਪਤਾ। ਹੁਣ ਕਿਸੇ ਦੂਸਰੀ ਜੂਨ ਵਿੱਚ ਥੋੜ੍ਹੇ ਨਾਮ ਜਪਿਆ ਜਾ ਸਕਦਾ ਹੈ।
ਇਸ ਜੀਵਨ ਦੇ ਵਿੱਚ ਜਦੋਂ ਇਹਨੂੰ ਮਨੁੱਖਾ ਜਨਮ ਮਿਲਿਆ ਨਾ, ਗੁਰੂ ਸਾਹਿਬ ਕਹਿੰਦੇ ਗੁਰ ਸੇਵਾ ਤੇ ਗੁਰੂ ਦੀ ਆਰਾਧਨਾ ਕਰਕੇ ਭਗਤ ਕਮਾਈ, ਗੁਰੂ ਦੇ ਹੁਕਮ ਦੇ ਨਾਲ ਭਗਤੀ ਕੀਤੀ, ਤਬ ਇਹ ਮਾਨਸ ਦੇਹੀ ਪਾਈ। ਅਸੀਂ ਕੀ ਸੀ? ਅਸੀਂ ਸੀ ਜੀਵਨ ਦੇ ਵਿੱਚ ਸਾਡੀ ਜਿਹੜੇ ਸਾਡੇ ਕੰਮ ਹਨ, ਸਾਡੇ ਜਿਹੜੇ ਕਰਮ ਹਨ, ਕਰਤੂਤ ਪਸ਼ੂ ਕੀ ਮਾਨਸ ਜਾਤ। ਅੱਜ ਇੱਕ ਹੋਰ ਆਪਾਂ ਸ਼ਬਦ ਪੜ੍ਹਦੇ ਹਾਂ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਇਹਦਾ ਅਰਥ ਕੀਤਾ ਜਾਂਦਾ ਵੀ ਬੰਦਾ ਕਿਸੇ ਕੰਮ ਨਹੀਂ ਆਉਂਦਾ, ਬੰਦਾ ਮਰਦਾ ਨਾ ਕਿਸੇ ਕੰਮ ਨਹੀਂ ਆਉਂਦਾ, ਤੇ ਜਿਹੜਾ ਜਾਨਵਰ ਆ ਉਹ ਦਸ ਕੰਮ ਸਵਾਰ ਦਿੰਦਾ। ਪਰ ਦੇਖੋ ਨਾ ਅੱਜ ਕਿੰਨੀ ਤਰੱਕੀ ਹੋ ਗਈ ਸਾਇੰਸ ਨੇ, ਅੱਖਾਂ ਕਿਸੇ ਦੀਆਂ, ਕਿਡਨੀ ਕਿਸੇ ਦੀ ਕਿਸੇ ਨੂੰ ਲਾ ਦਿੱਤੀ ਜਾਂਦੀ ਹੈ, ਇੱਥੋਂ ਤੱਕ ਬਾਡੀ ਵੀ ਜਿਹੜੀ ਹੈ ਉਹ ਵੀ ਦਾਨ ਕਰ ਦਿੱਤੀ ਜਾਂਦੀ। ਕੰਮ ਆ ਗਈ ਨਾ, ਤੇ ਫਿਰ ਬਾਣੀ ਗਲਤ ਹੋ ਗਈ। ਸਤਿਗੁਰੂ ਕਹਿੰਦੇ ਨਰੂ ਮਰੇ ਨਰ ਕਾਮ ਨਾ ਆਵੇ। ਜਿੱਦਣ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ ਨਾ, ਆ ਕਿੰਨੇ ਭੈੜੇ ਲੋਕ ਕਰਮ ਕਰਦੇ, ਕੋਈ ਰਿਸ਼ਤਿਆਂ ਦੀ ਪਰਵਾਹ ਹੀ ਕੋਈ ਨਹੀਂ, ਕਿੰਨਾ ਕੁਛ ਹੁੰਦਾ ਸੰਸਾਰ ਦੇ ਵਿੱਚ, ਕਿੰਨਾ ਕੁਛ ਹੋ ਰਿਹਾ। ਕਹਿੰਦੇ ਇਨਸਾਨੀਅਤ ਜਦੋਂ ਅੰਦਰ ਅੰਦਰੋਂ ਮਰ ਗਈ ਨਾ, ਇਹ ਬੰਦਾ ਕਿਸੇ ਕੰਮ ਦਾ ਨਹੀਂ ਹੈ। ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ, ਜਿਹਦੇ ਅੰਦਰ ਪਸ਼ੂ ਪੁਣਾ ਮਰ ਗਏ ਨਾ, ਪਸ਼ੂ ਹੀ ਹੁੰਦੇ ਨਾ, ਪਸ਼ੂਆਂ ਨੂੰ ਕੀ ਹੈ, ਉਹਨਾਂ ਨੂੰ ਪਰਵਾਹ ਥੋੜ੍ਹੀ ਹੁੰਦੀ ਸੰਸਾਰ, ਸ਼ਰਮ ਥੋੜ੍ਹੇ ਕਰਦੇ ਆ, ਉਹਨਾਂ ਨੂੰ ਕੋਈ ਲਾਜ ਨਹੀਂ ਹੈ ਦੁਨੀਆ ਦੀ। ਤੇ ਉਹਨਾਂ ਬੰਦਿਆਂ ਨੂੰ ਵੀ ਕੋਈ ਸ਼ਰਮ ਨਹੀਂ ਹੁੰਦੀ ਜਿਹੜੇ ਰੱਬ ਤੋਂ ਟੁੱਟੇ ਹੁੰਦੇ ਆ। ਕਿੰਨੇ ਭੈੜੇ ਕਰਮ ਕੀਤੇ ਜਾਂਦੇ ਆ, ਕਿੰਨਾ ਕੁਛ ਆਪਾਂ ਦੇਖਦੇ ਆ, ਕਿੰਨਾ ਕੁਛ ਹੋ ਰਿਹਾ, ਕੋਈ ਰਿਸ਼ਤਿਆਂ ਦੀ ਪਰਵਾਹ ਨਹੀਂ ਕਰਦੇ। ਪਰ ਜਿੱਦਣ ਇਹਦੇ ਅੰਦਰੋਂ ਪਸ਼ੂ ਪੂਣਾ ਮਰਦਾ ਨਾ, ਪਸ਼ੂ ਮਰੇ ਦਸ ਕਾਜ ਸਵਾਰੇ। ਜਿੱਦਣ ਪਸ਼ੂ ਪੂਣਾ ਮਰ ਗਿਆ, ਫਿਰ ਬੰਦਾ ਦਸ ਕੰਮ ਕਰ ਸਕਦਾ, ਬੰਦਾ ਕੰਮ ਦਾ ਹੋ ਜਾਂਦਾ। ਇਨਸਾਨੀਅਤ ਜਿੱਦਣ ਮਰ ਗਈ ਕਿਸੇ ਕੰਮ ਦਾ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਕਹਿੰਦੇ ਗੁਰ ਸੇਵਾ ਤੇ ਭਗਤ ਕਮਾਈ। ਇਹ ਮਨੁੱਖਾ ਜਨਮ ਮਿਲ ਗਿਆ, ਮਨੁੱਖਾ ਜਨਮ ਰੱਬ ਦੀ ਪ੍ਰਾਪਤੀ ਨਹੀਂ ਹੈ। ਮਨੁੱਖਾ ਜਨਮ ਦੇ ਵਿੱਚ ਰਹਿ ਕੇ ਗੁਰੂ ਨਾਲ ਜੁੜ ਕੇ ਰੱਬ ਨੂੰ ਮਿਲਣਾ ਇਹ ਪ੍ਰਾਪਤੀ ਹੈ। ਵੀ ਸਿਰਫ ਮਨੁੱਖਾ ਜਨਮ ਮਿਲ ਗਿਆ ਬਹੁਤ ਵੱਡੀ ਗੱਲ ਨਹੀਂ ਹੈ। ਇਹਦੇ ਵਿੱਚ ਆ ਕੇ ਕੀਤਾ ਕੀ ਹੈ? ਤੇਰੇ ਨਾਲੋਂ ਤਾਂ ਭਗਤ ਕਬੀਰ ਜੀ ਕਹਿੰਦੇ ਬੈਲ ਚੰਗਾ ਹੈ। ਜਿਹੜੇ ਬੈਲ ਦੇ ਚਾਰ ਪੈਰ ਹੁੰਦੇ ਆ ਨਾ, ਚਾਰ ਪਾਵ ਦੋ ਸਿੰਗ, ਦੋ ਦੇ ਸਿੰਗ ਲੱਗੇ ਹੁੰਦੇ ਆ, ਗੁੰਗ ਮੁਖ ਬੋਲ ਨਹੀਂ ਸਕਦਾ। ਚਾਰ ਪਾਵ ਦੋ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ। ਵੀ ਕਿੱਦਾਂ ਗੁਣ ਗਾਏਗਾ? ਹੁਣ ਕਿਉਂ ਨਹੀਂ ਕਰਦਾ ਰੱਬ ਦੀ ਭਗਤੀ, ਕਿਉਂ ਨਹੀਂ ਕਰਦਾ? ਮਨੁੱਖਾ ਜਨਮ ਤੈਨੂੰ ਪ੍ਰਮਾਤਮਾ ਨੇ ਦਿੱਤਾ। ਸਤਿਗੁਰੂ ਇੱਥੇ ਦੱਸ ਰਹੇ ਆ ਵੀ ਆਓ ਮੈਂ ਤੁਹਾਨੂੰ ਦੱਸਦਾ ਵੀ ਰੱਬ ਨੇ ਕਿਉਂ ਕਿੰਨਾ ਕੁਛ ਦਿੱਤਾ। ਕਹਿੰਦੇ ਜਿਨ ਕੰਨ ਕੀਤੇ ਅੱਖੀ ਨਾਕ, ਕੰਨ ਦਿੱਤੇ ਜਿਹਦੇ ਨਾਲ ਆਪਾਂ ਸੁਣਦੇ ਹਾਂ। ਜਿਹਨਾਂ ਕੋਲ ਨਹੀਂ, ਜਿਹੜੇ ਹੁੰਦੇ ਨਾ ਬੰਦੇ ਬੋਲੇ ਹੁੰਦੇ ਆ, ਜਿਹੜੇ ਸੁਣ ਨਹੀਂ ਸਕਦੇ, ਉਹਨਾਂ ਨੂੰ ਪੁੱਛੋ ਕੀਮਤ ਕੀ ਹੈ, ਇਸ਼ਾਰੇ ਕਰਦੇ ਰਹਿੰਦੇ ਨੇ ਕੀ ਹੋ ਰਿਹਾ। ਜਿਨ ਕੰਨ ਕੀਤੇ ਅੱਖੀ ਨਾਕ, ਅੱਖਾਂ ਦਿੱਤੀਆਂ ਦੇਖ ਰਿਹਾ, ਦੁਨੀਆ ਦੇਖ ਰਿਹਾ। ਨਾਕ ਨੱਕ ਦਿੱਤਾ ਹੈ, ਸੁੰਘਦਾ ਹੈ, ਸੁੰਘ ਕੇ ਦੱਸ ਦਿੰਦਾ ਹੈ। ਇਹ ਸਾਰਾ ਕੁਝ ਦਿੱਤਾ ਨਾ ਪ੍ਰਮਾਤਮਾ ਨੇ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਉਹਨੇ ਰਸਨਾ ਵੀ ਦਿੱਤੀ ਹੈ। ਜਿਹੜੇ ਨਹੀਂ ਬੋਲ ਸਕਦੇ, ਗੂੰਗੇ ਹੁੰਦੇ ਆ, ਤੇ ਉਹਨਾਂ ਨੂੰ ਪੁੱਛੋ ਵੀ ਜ਼ਬਾਨ ਦੀ ਕੀਮਤ ਕੀ ਹੈ, ਤੇ ਬੰਦਾ ਤਾਂ ਡਰਦਾ ਹੀ ਨਹੀਂ ਕਿ ਬੋਲਣਾ ਕੀ ਹੈ। ਸਿਆਣੇ ਨੇ ਬੜਾ ਸੋਹਣਾ ਆਖਿਆ ਵੀ ਬੱਚਾ ਨਾ ਸਾਲ ਸਾਲ ਡੇਢ ਸਾਲ ਵਿੱਚ ਬੋਲਣਾ ਸਿੱਖ ਜਾਂਦਾ ਹੈ, ਪਰ ਬੋਲਣਾ ਕੀ ਹੈ, ਕਦੋਂ ਬੋਲਣਾ, ਕਿੱਥੇ ਬੋਲਣਾ, ਸਾਰੀ ਜ਼ਿੰਦਗੀ ਲੱਗ ਜਾਂਦੀ। ਆ ਫਿਰ ਕੀ ਨਾ ਬਾਅਦ ਵਿੱਚ ਘੁੰਮਦੇ ਹੁੰਦੇ ਬੰਦੇ ਇੱਕ ਦੂਸਰੇ ਦੇ ਪਿੱਛੇ ਵੀ ਮੈਂ ਕੋਈ ਜ਼ਿਆਦਾ ਤਾਂ ਨਹੀਂ ਬੋਲਿਆ ਸੀ, ਮੈਂ ਜ਼ਿਆਦਾ ਤਾਂ ਨਹੀਂ ਬੋਲ ਦਿੱਤਾ। ਤੇ ਸਤਿਗੁਰੂ ਕਹਿੰਦੇ ਨਹੀਂ ਭਾਈ, ਜਦੋਂ ਬੋਲਣਾ ਹੈ ਆਪਾਂ, ਇਸੇ ਕਰਕੇ ਸਤਿਗੁਰ ਨੇ ਆਖਿਆ ਵੀ ਦੇਖੋ ਦੋ ਵਾਰੀ, ਅੱਖਾਂ ਦੋ ਦਿੱਤੀਆਂ, ਕੰਨ ਦੋ ਦਿੱਤੇ, ਦੋ ਵਾਰੀ ਸੁਣੋ, ਬੋਲੋ ਇੱਕ ਵਾਰੀ। ਬਹੁਤਾ ਬੋਲਣ ਝੱਖਣ ਹੋਏ। ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰੱਬ ਰਹੀਏ। ਸੰਤ ਮਿਲੇ ਕਿਸ ਕਹੀਏ ਸੁਣੀਏ, ਮਿਲੇ ਅਸੰਤ ਮਸਤ ਕਰ ਰਹੀਏ। ਤੇ ਇਹ ਸਾਨੂੰ ਜ਼ਬਾਨ ਦਿੱਤੀ ਹੈ, ਬੋਲਣਾ ਕੀ ਹੈ, ਤੇ ਇਹ ਵੀ ਸਤਿਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਕਹਿੰਦੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਰਸਨਾ ਨਹੀਂ, ਜਿਹੜੇ ਗੂੰਗੇ ਆ। ਸਭ ਕਹਿੰਦੇ ਜਿਨ ਜਿਹਵਾ ਦਿੱਤੀ ਬੋਲੇ ਤਾਤ, ਤਾਤ ਮਤਲਬ ਜਲਦੀ ਜਲਦੀ ਬੋਲਦੀ ਹੈ। ਜਿਨ ਮਨ ਰਾਖਿਆ ਅਗਨੀ ਪਾਏ। ਇਹ ਮਨ ਵੀ ਆ, ਸਰੀਰ ਵੀ ਆ। ਸਾਡਾ ਸਰੀਰ ਬਣਿਆ ਜਿਹਨੂੰ ਜਠਰੀ ਅਗਨ ਕਹਿੰਦੇ ਆ, ਮਾਂ ਦੇ ਉਦਰ ਦੇ ਵਿੱਚ ਬੜੀ ਭਿਆਨਕ ਅੱਗ ਹੁੰਦੀ ਹੈ ਜਿਹਦੇ ਵਿੱਚ ਸਾਡਾ ਸਰੀਰ ਬਣਦਾ ਹੈ। ਬਾਜੇ ਪਵਨ ਆਖੇ ਸਭ ਜਾਏ। ਇਹ ਜਿਹੜਾ ਬਾਜਾ ਵੱਜ ਰਿਹਾ ਨਾ ਸਾਡਾ, ਇਹ ਹਵਾ ਅੰਦਰ ਚੱਲ ਰਹੀ ਹੈ, ਸਵਾਸ ਅਸੀਂ ਲੈ ਰਹੇ ਹਾਂ ਤਾਂ ਅਸੀਂ ਬੋਲ ਰਹੇ ਹਾਂ। ਜਦੋਂ ਔਖਾ ਹੋ ਜਾਂਦਾ ਬੰਦੇ ਨੂੰ ਆਕਸੀਜਨ ਲਾ ਦਿਓ, ਇਹ ਸਵਾਸ ਨਹੀਂ ਲੈ ਸਕਦਾ। ਸਤਿਗੁਰੂ ਕਹਿੰਦੇ ਨਾ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਾਏ ਭਾਵਣੇ ਇੱਕ ਨਾ ਦਸਵਾਂ ਦੁਆਰ ਰਖਾਇਆ। ਤੇ ਅਨੇਕ ਰੂਪ ਨਾਉ ਨਭ ਨੇ ਤਿਸ ਦਾ ਅੰਤ ਨਾ ਜਾਈ ਪਾਇਆ। ਕਹੇ ਨਾਨਕ ਹਰ ਪਿਆਰੇ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਆ ਬਾਜਾ ਵੱਜਦਾ ਨਾ ਹਾਰਮੋਨੀਅਮ, ਇਹ ਵੀ ਹਵਾ ਨਾਲ ਵੱਜਦਾ, ਉੱਦਾਂ ਨਹੀਂ ਵੱਜਦਾ, ਇਹ ਵੀ ਇੱਦਾਂ ਵੱਜਦਾ। ਅੰਦਰ ਹਵਾ ਹੈਗੀ ਆ, ਸਵਾਸ ਹੈਗੇ ਆ, ਤਾਂ ਵੱਜ ਰਿਹਾ। ਸਤਿਗੁਰੂ ਕਹਿੰਦੇ ਬਾਜੇ ਪਵਨ ਆਖੇ ਸਭ ਜਾਏ, ਜੇਤਾ ਮੋਹ ਪ੍ਰੀਤ ਸਵਾਦ।
ਜਿੰਨਾ ਰੱਬ ਨੂੰ ਛੱਡ ਕੇ ਮੋਹ ਕਰਦਾ, ਲੋਕ ਦੁਨੀਆ ਦੀ ਪ੍ਰੀਤ ਕਰਦਾ, ਇਹ ਬਾਹਰਲਾ ਸਵਾਦ ਹੈ। ਤੇ ਇਹ ਕੀ ਕਰਦਾ, ਜਦੋਂ ਵਿਕਾਰਾਂ ਵਿੱਚ ਜੁੜ ਜਾਂਦਾ, ਕਹਿੰਦੇ ਸਭਾਂ ਕਾਲਖ ਦਾਗਾਂ ਦਾਗ, ਇਹ ਕਾਲਖ ਲਾ ਦਿੰਦੇ ਤੇਰੇ ਜੀਵਨ ਵਿੱਚ, ਦਾਗ ਲਾ ਦਿੰਦੇ ਆ। ਫਿਰ ਉਹ ਬੰਦਾ ਮਨੁੱਖ ਕਰਦਾ ਕੀ ਹੈ? ਦਾਗ ਦੋਸ਼ ਮੂੰਹ ਚੱਲਿਆ ਲਾਏ। ਤੇ ਇਸੇ ਤਰ੍ਹਾਂ ਉਹ ਸੰਸਾਰ ਤੋਂ ਚਲਾ ਜਾਂਦਾ ਹੈ ਤੇ ਚਲਾ ਜਾਂਦਾ, ਫਿਰ ਪ੍ਰਮਾਤਮਾ ਦੇ ਦਰਬਾਰ ਵਿੱਚ ਜਗ੍ਹਾ ਨਹੀਂ ਹੈ। ਦਰਗਾਹ ਬੈਸਣ ਨਾਹੀ ਜਾਏ। ਪਰ ਦੇਖੋ ਗੁਰੂ ਸਾਹਿਬ ਕਿੰਨੀ ਕਿਰਪਾ ਕਰਦੇ ਆ, ਕਹਿੰਦੇ ਕਰਮ ਮਿਲੈ, ਉਹਦੀ ਬਖਸ਼ਿਸ਼ ਹੋ ਜਾਏ ਨਾ। ਆ ਤੁਹਾਡੇ ਤੇ ਬਖਸ਼ਿਸ਼ ਹੈ, ਸੰਗਤ ਕਰਦੇ ਹੋ, ਬਖਸ਼ਿਸ਼ ਹੈ, ਸੇਵਾ ਕਰਦੇ ਹੋ, ਅੰਮ੍ਰਿਤ ਵੇਲੇ ਉੱਠਦੇ ਹੋ, ਨਿਤਨੇਮ ਕਰਦੇ ਹੋ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ, ਨਹੀਂ ਕਰ ਸਕਦੇ। ਉਹਦੀ ਰਹਿਮਤ ਹੈ, ਉਹਦੀ ਬਖਸ਼ਿਸ਼ ਹੈ, ਪਰ ਉਹਦੀ ਬਖਸ਼ਿਸ਼ ਨੂੰ ਸੰਭਾਲਣਾ, ਉਦਮ ਕਰਨਾ, ਇਹ ਸਾਡੇ ਉੱਪਰ ਹੈ। ਕਰਮ ਮਿਲੈ ਆਖਣ ਤੇਰਾ ਨਾਉ, ਤੇਰੀ ਬਖਸ਼ਿਸ਼ ਦੇ ਨਾਲ ਹੀ ਤੇਰਾ ਨਾਮ ਕਿਹਾ ਜਾ ਸਕਦਾ ਹੈ। ਤੇ ਜਿਤ ਲਗ ਤਰਨਾ ਹੋਰ ਨਹੀਂ ਥਾਉ, ਜਿਹਦੇ ਨਾਲ ਜੁੜ ਕੇ, ਜਿਹਦਾ ਨਾਮ ਜਪ ਕੇ ਹੀ ਤਰਿਆ ਜਾ ਸਕਦਾ, ਹੋਰ ਕੋਈ ਜਗ੍ਹਾ ਨਹੀਂ ਹੈ। ਜੇ ਹੋਰ ਪਾਸੇ ਜਾਓਗੇ ਨਾ, ਉਹ ਤਾਂ ਆਪ ਡੁੱਬੇ ਪਏ ਆ। ਉਹਨਾਂ ਦੀ ਦਸਵੇਂ ਦਿਨ ਪੂਜਾ ਕਰਦੇ, ਗਿਆਰ੍ਹਵੇਂ ਦਿਨ ਡੋਬ ਦਿੰਦੇ ਹੈ, ਤੇ ਉਹ ਆਪ ਹੀ ਡੁੱਬ ਜਾਂਦੇ ਵਿਚਾਰੇ, ਤੇ ਤੁਹਾਨੂੰ ਕੀ ਤਾਰਨਗੇ? ਗੁਰੂ ਸਾਹਿਬ ਕਹਿੰਦੇ ਜਿਤ ਲਗ ਤਰਨਾ ਹੋਰ ਨਹੀਂ ਥਾਉ, ਜੇ ਕੋ ਡੁੱਬੈ। ਹਾਂ, ਜੇ ਕੋਈ ਵਿਕਾਰਾਂ ਦੇ ਵਿੱਚ ਡੁੱਬਦਾ ਵੀ ਹੈ ਨਾ, ਫਿਰ ਹੋਵੇ ਸਾਰ, ਉਹਦੀ ਸੰਭਾਲ ਕਰਦਾ ਪਰਮੇਸ਼ਰ, ਕਿਉਂਕਿ ਨਾਨਕ ਸਾਚਾ ਸਰਬ ਦਾਤਾਰ। ਸਤਿਗੁਰੂ ਕਹਿੰਦੇ ਉਹ ਸੱਚਾ ਹੈ, ਸਾਰਿਆਂ ਦਾ ਦਾਤਾ ਹੈ। ਨਾਨਕ ਸਾਚਾ ਸਰਬ ਦਾਤਾ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।